ਕੋਈ ਵੀ ਮਾਂ-ਬਾਪ ਨੇ ਜਦੋਂ ਉਹਨਾਂ ਦਾ ਕੋਈ ਬੱਚਾ ਜਾਂ ਕੋਈ ਪਰਿਵਾਰ ਦਾ ਮੈਂਬਰ ਬਾਹਰ ਜਾਂਦਾ ਤਾਂ ਉਹਨਾਂ ਨੂੰ ਜਿੰਨਾ ਸਮਾਂ ਵਾਪਸ ਆ ਕੇ ਗੇਟ ਨਹੀਂ ਖੜਕਦਾ ਤਾਂ ਉਹਨਾਂ ਦੀ ਜਿਹੜੀ ਜਾਨ ਆ ਸੂਲੀ ਤੇ ਟੰਗੀ ਰਹਿੰਦੀ ਹੈ। ਇਹ ਇਕੱਲੇ ਜਵੰਦੇ ਨਾਲ ਇਕੱਲੇ ਨਾਲ ਨਹੀਂ ਹੋਇਆ, ਇਹ ਲਗਾਤਾਰ ਹੀ ਜਾਰੀ ਹੈ। ਜੇ ਮੈਂ ਮਾਨਸਾ ਦੀ ਗੱਲ ਕਰਾਂ ਤਾਂ ਸਾਡੇ ਓਵਰ ਬ੍ਰਿਜ ਦੇ ਉੱਪਰ ਹੁਣ ਤੱਕ ਅਵਾਰਾ ਪਸ਼ੂਆਂ ਨਾਲ 10 ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਕਿੰਨੇ ਵਾਰ ਮਾਨਸਾ ਬੰਦ ਵੀ ਰਿਹਾ, ਲਗਾਤਾਰ ਧਰਨਾ ਵੀ ਚੱਲਦਾ ਰਿਹਾ, ਗੱਲ ਕਰ ਮਸਲਾ ਨਹੀਂ ਹੱਲ ਹੋਇਆ। ਮਿਊਨਸੀਪਲਟੀਆਂ ਨੇ ਅਵਾਰਾ ਪਸ਼ੂਆਂ ਨੂੰ ਕੋਈ ਸਰਕਾਰੀ ਗਊਸ਼ਾਲਾ 'ਚ ਜਾਂ ਜਿਹੜਾ ਵੀ ਹੈ ਉੱਥੇ ਉਹਨਾਂ ਦਾ ਪ੍ਰਬੰਧ ਕਰਨਾ ਹੁੰਦਾ। ਜੇਕਰ ਅਵਾਰਾ ਪਸ਼ੂ ਨਾਲ ਕਿਸੇ ਦਾ ਕੋਈ ਹਾਦਸਾ ਹੋ ਜਾਂਦਾ ਜਾਂ ਕਿਸੇ ਨੂੰ ਕੋਈ ਸੱਟ ਵੱਜ ਜਾਂਦੀ ਹੈ ਜਾਂ ਕੋਈ ਅਵਾਰਾ ਕੁੱਤਾ ਕਿਸੇ ਨੂੰ ਕੱਟ ਲੈਂਦਾ, ਤਾਂ ਉਹ ਪੈਸੇ ਵੀ ਮਿਊਨਸੀਪੈਲਿਟੀ ਨੇ ਦੇਣੇ ਹੁੰਦੇ ਨੇ, ਪ੍ਰਬੰਧ ਕਰਨਾ ਹੁੰਦਾ। ਇਹ ਪੈਸੇ ਲੈ ਰਹੇ ਨੇ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ, ਜਿਹੜਾ ਗਊ ਸੈਸ ਦੇ ਰੂਪ ਦੇ ਵਿੱਚ ਜਾਂ ਕੋਈ ਹੋਰ ਜਿਹੜੇ ਹੈ ਫੰਡ ਰੱਖੇ ਗਏ ਨੇ, ਉਹ ਹਰ ਵਾਰ ਨਿਕਲਦਾ। ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕਿੰਨੇ ਵਾਰ ਆਪਦੀ ਸੁਰੱਖਿਆ ਲਈ, ਸੜਕ ਦੀ ਮੇਨਟੇਨੈਂਸ ਲਈ ਕਿੰਨੇ ਪੈਸੇ ਮੈਂ ਦੇ ਆਇਆ। ਤੇ ਗੱਲ ਕਰ ਫਿਰ ਉਹੀ ਕਿਸੇ ਕਦੇ ਉਖਲੀ 'ਚ ਵੱਜਦਾ, ਕਦੇ ਉਹਦੇ ਕੁੱਤਾ ਵੱਜ ਜਾਂਦਾ, ਕਦੇ ਖੜੇ ਦੇ ਉੱਪਰ ਕੋਈ ਢੱਠਾ ਚੜ੍ਹਦਾ। ਮਤਲਬ ਤੁਸੀਂ ਇਕੱਲਾ ਦੇਖੋ, ਇਹ ਮੰਨਿਆ ਜਾਂਦਾ ਵੀ ਹਾਦਸਿਆਂ ਦਾ ਕਾਰਨ ਹੈ ਜਿਹੜਾ ਓਵਰ ਸਪੀਡ ਹੈ। ਚਲੋ ਆਪਾਂ ਓਵਰ ਸਪੀਡ ਨੂੰ ਮੰਨ ਲਈਏ, ਗੱਲ ਕਰ ਖੜਿਆਂ ਤੇ ਜਿਹੜਿਆਂ ਤੇ ਤੁਹਾਡੇ ਕਿੰਨੇ ਨੇ। ਮੈਂ ਇੱਕ ਵਾਰ ਇੱਕ ਵੀਡੀਓ ਦੇਖੀ, ਕੋਈ ਪੁਲਿਸ ਮੁਲਾਜ਼ਮ ਤੁਰਿਆ ਆ ਰਿਹਾ ਸੀ, ਇੱਕ ਢੱਠਾ ਆਇਆ, ਉਹਨੇ ਸਿੰਗਾਂ ਤੇ ਚੱਕਿਆ ਸਿੱਟਤਾ, ਸਿਰ ਵੱਜਿਆ। ਜਿਹੜੇ ਅਵਾਰਾ ਪਸ਼ੂ ਨੇ, ਜੇ ਆਪਾਂ ਉਹਨਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ 20 ਤੋਂ 30 ਲੱਖ ਹੈ ਪੰਜਾਬ 'ਚ, ਜਾਂ 13,000 ਪਿੰਡਾਂ ਦੀ ਗੱਲ ਕਰਦੇ ਆ, ਜੇ ਉਹਨਾਂ ਨੂੰ 10 ਨਾਲ ਵੀ ਗੁਣਾ ਕਰਦੇ ਆ ਤਾਂ 13 ਲੱਖ ਤੋਂ ਉੱਪਰ ਗਿਣਤੀ ਜਾਂਦੀ ਆ।